ਕਦਾ ਕੋਲਾ ਨਾਂ ਸਪੈਂਸਾਂ ਦਾ ਕੀ ਨਾਂ ਆ ਗੱਲ ਕਿ ਜੱਗ ਮੁੰਡਾ ਜਦੋਂ ਗੱਲ ਕਰਦਾ ਮਾਤਾ ਨੂੰ ਦਿਆ ਮੰਮੀ ਉਹਨਾਂ ਦਾ ਮੰਮੀਆ ਕੇ ਨਾਂ ਤੇ ਕਰਾਈ ਵੰਦ ਰੋ ਕਰਾਈ ਵੰਦ ਰੋ ਰੀਨੋੜ ਦਾ ਵੀ ਕਰਾਈ ਵੰਦ ਕੋੜਾ ਖਾਦੇ ਹਾਂ ਸੇਲੀ ਨਯੋ ਦੋਸਤਾਂ ਦੇ ਨਾਮ ਤੋਂ ਸਾਰੀ ਗੱਲ ਕਰ ਰਹੇ ਹਾਂ ਕਿ ਅੱਜ ਕੱਲ੍ਹ ਸ਼ਾਮ ਨੂੰ ਕੋਈ 9:00 ਬੱਜ ਕੇ 10 ਮਿੰਟ ਦੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਇਸੇ ਤਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਾਲਾ ਦੇ ਹੁੰਦੇ ਗੋਲੀਆਂ ਲੱਗੀਆਂ ਨੇ ਇਹਨਾਂ ਨੂੰ ਤਰੰਤ ਹੀ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨ ਵੀਰ ਆ ਉਹਦਾ ਪਤਾ ਲੱਗਾ ਉਹਦਾ ਨਾਮ ਕਰਨ ਵੀਰ ਹੈ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਕਿ ਜਿਹੜੀ ਇੱਕ ਲੇਡੀ ਹੈ ਉਹਨੂੰ ਅਮਰਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾਈ ਪਰ ਇਹ ਵੀ ਪਤਾ ਲੱਗਾ ਬਾਅਦ ਦੇ ਵਿੱਚ ਕਿ ਉਹ ਉਹੀ ਡੈਥ ਹੋ ਗਈ ਹੈ ਉਹ ਦੋਨਾਂ ਨੂੰ ਜਿਹੜੇ ਇਹਦੇ ਸਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ 185 ਤੇ 300 103 ਬੀ ਐਸ ਐਮ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਪੰਜਾਂ ਦੇ ਕਲਾਂ ਬਾਕੀ ਡੈੱਡ ਹੋਣਾ ਹੈ ਪੋਸਟਮਾਰਟਮ ਕਰਾ ਰਹੇ ਬਾਕੀ ਜੋ ਵੀ ਤਫਤੀਸ਼ ਕਿਤੋਂ ਤੱਕ ਤਫਤੀਸ਼ ਅਜੇ ਚੱਲ ਰਹੀ ਹੈ ਜਿਸ ਲਈ ਕੰਪਲੀਟ ਰਿਪੋਰਟ ਆਉਂਦਾ ਜੀ ਹਾਂ ਵੀ ਤੋਂ ਪਰੇ ਕਰਨ ਵੀਰ ਜਿਹੜਾ ਹੈ ਮੁੰਡਾ ਕੁਮਾਨ ਥਾਣੇ ਦੇ ਵਿੱਚ ਜਿਹੜਾ ਗ੍ਰਾਸਪਦਾ ਉੱਥੋਂ ਦਾ ਰਹਿਣ ਵਾਲਾ ਵਰਤੀ ਦੇ ਨਾਨਕੇ ਜਿਹੜੇ ਭਗਵਾਨਪੁਰਾ ਕਿੱਥੇ ਮਾਲੂ ਦੱਸਦੇ ਕਿਛੇ ਜੀ ਕੀਦੇ ਬਾਰੇ ਇਹ ਚਿੱਤੇ ਮੈਂ ਇਨਸੀਡੈਂਟ ਹੋਇਆ ਅੱਜ ਪਾਇੰਗ ਹੋਈ ਸੀ ਕਿਉਂ ਕਰੀ ਸੀ ਇਹਨਾਂ ਨੇ ਕਹਿ ਰਾਲ ਕਾਦੇ ਜਿਹੜਾ ਸਾਹਮਣਾ ਘਰ ਹੈ ਉਹ ਉਹਨਾਂ ਨੇ ਜਿਹੜੇ ਹੈ ਭਗਵਾਨਪੁਰਾ ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ ਇੱਕ ਇੱਕ ਟੱਕਰ ਵੀ ਰਹੀ ਤੇ ਪਹਿਲਾ ਮਾਮਲਾ ਕਰੇਗਾ ਇਹਦੇ ਬਾਰੇ ਮੈਨੂੰ ਵੀ ਪਤਾ ਨਹੀਂ ਅੱਛਾ ਸਰ ਇਹਨਾਂ ਨੇ ਪੋਸਟਮਾਰਟਮ ਹਾਂ ਕਰ ਰਹੇ ਆਂ ਦੇਖੋ ਮਰਦਾ ਘਰ ਦੇ ਵਿੱਚ ਹੀ ਖੜੇ ਆ ਪੋਸਟਮਾਰਟਮ ਕਰਾਣੀ ਆ ਆਇਆ ਇਹ ਤਾਂ ਤਾਂ ਅਸਲ ਚ ਇਹ ਖਲਾਤਾ ਦੀ ਗੱਲ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਹਿ ਗਿਆ ਕਿ ਕੱਲ ਨੂੰ ਚੋਸ ਕਰਕੇ ਇਸ ਮਾੜਮ ਨਹੀਂ ਕਰਵਾਣਾ ਕਰਦੇ ਆ ਜਿਸ ਦੇ ਬਾਰੇ ਮਿਸਾਨ ਨੂੰ ਅਸੀਂ ਤਾਂ ਕਾਗਜ਼ ਕੰਪਲੀਟ ਕਰਕੇ ਆਏ ਹਾਂ ਕਿਉਂ ਖੜੇ ਆ ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ ਪੋਸਮਾਰਟਮ ਕਰਵਾਉਣਾ ਕੋਈ ਕੋਈ ਪ੍ਰੋਬਲਮ ਨਹੀਂ ਆ ਰਹੀ ਕੋਈ ਸਤੰਗ ਨਹੀਂ ਜਿਸ ਦੇ ਬਾਰੇ ਜਿਸ ਦੇ ਬਾਰੇ ਨਹੀਂ ਆ ਜਨਰਲ ਤੇ ਕਿਸਰਾ ਹੈ ਜੀ ਇਹ ਇਹ ਗੱਲ ਕਿਸੇ ਨਾ ਵਾਰਦਾਤ ਹੈ ਵਾਰਦਾਤ ਤੋਂ ਬਾਅਦ ਜਿਹੜੀ ਫਰਸਟ ਇਨਵੈਸਟੀਗੇਸ਼ਨ ਆ ਉਹਦੇ ਚ ਨਜ਼ਰ ਆਇਆ ਅਜੇ ਚੱਲ ਰਹੀ ਹੈ ਬਾਕੀ ਅਜੇ ਕੁਝ ਨਹੀਂ ਹੈ ਤਨ੍ਹ ਪੋਸਟਮਾਨ ਨੂੰ ਕਰਾ ਕੇ ਉਸ ਕੋ ਬਾਅਦ ਦੇ ਵਿੱਚ ਜਿਹੜੀ ਸੀਸੀਟੀਵੀ ਆਈ ਉਹਦੇ 'ਚ ਜਿਹੜਾ ਨਜ਼ਰ ਆ ਰਿਹਾ ਦੋ ਦੋ ਨਜ਼ਰ ਆ ਰਿਹਾ ਹਾਂ ਹੁਣ ਅਨਨੋਨ ਹੈ ਕੋਈ ਨੋਨ ਇਹ ਵੀ ਵਾਇਰਲ ਕੋਈ ਇਹ ਪੋਸਟ ਹੈ ਜਿੱਦ ਜ਼ਿੰਮੇਵਾਰੀ ਲੱਗਦੀ ਹੈ ਇਸ ਤੋਂ ਬਾਅਦ ਹਾਂ ਇਹ ਅੱਜ ਜ਼ਰੂਰ ਹੁਣ ਪਤਾ ਲੱਗਾ ਤੁਹਾਡੇ ਚੈਨਲ 'ਤੇ ਨਜ਼ਰ ਆਇਆ ਇਹਨਾਂ ਦੇ ਲਈਏ ਭਾਵੇਂ ਜੋ ਵੀ ਕਨਾਲ ਮੁਤਾਬਕ ਕਾਨੂੰਨ ਹੋ ਗਏ ਗੈਂਗਰੇਗੁਲਰੀ ਜਨਾਲੀ ਬਾਬਾ ਦੇਵਾਰੇ ਨਹੀਂ ਮੈਂ ਕੁਝ ਨਹੀਂ ਕਹਿਸਾ ਹੋਇਆ ਤਾਂ ਹੁਣ ਕਿਉਂ ਮੇਰੀ ਵਾਇਰਲ ਹੋਈ ਹੈ ਪੋਸਟ ਉਹਨੂੰ ਕੀ ਆਪਾਂ ਦੇ ਵਿੱਚ ਐਡ ਆਨ ਕੀਤਾ ਗਿਆ ਇਹ ਮਾਮਲਾ ਨਹੀਂ ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਕਿਉਂ ਅਜਾ FIR ਤੇ ਰਾਤ ਹੋਈ ਹੈ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੀਏਗਾ ਆਪਾਂ ਤੁਹਾਨੂੰ ਬਾਅਦ ਦੱਸਾਂਗੇ ਜਦ ਇਨਵੈਸਟੀਗੇਸ਼ਨ ਕੰਪਲੀਟ ਹੋਏ